ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਬਹੁਤ ਵਧੀਆ ਤੇ ਬਹੁਤ ਵੱਡਾ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਮੈਡੀਕਲ ਭਰਤੀ ਓਪਨ ਕੀਤੀ ਗਈ ਹੈ ਜੀ। ਤਰਵੰਜਾ ਤਰ੍ਹਾਂ ਦੀਆਂ ਮੈਡੀਕਲ ਨਾਲ ਸੰਬੰਧਿਤ ਪੋਸਟਾਂ ਜਾਰੀ ਹੋਈਆਂ ਜੀ। ਬਹੁਤ ਵੱਡਾ ਮੌਕਾ, ਬਹੁਤ ਵੱਡੀ ਬੰਪਰ ਭਰਤੀ ਹੈ ਜੋ ਜਾਰੀ ਕੀਤੀ ਗਈ ਹੈ। ਤਾਂ ਆਪਾਂ ਡਿਟੇਲਡ ਨੋਟੀਫਿਕੇਸ਼ਨ ਤੁਹਾਡੇ ਲਈ ਲੈ ਕੇ ਆਏ, ਪੂਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਮੈਡੀਕਲ ਲਾਈਨ ਦੀਆਂ ਸਾਰੀਆਂ ਪੋਸਟਾਂ, ਛਪੰਜਾ ਤਰ੍ਹਾਂ ਦੀਆਂ ਪੋਸਟਾਂ ਜੀ, ਜੋ ਕਿ ਇੱਕ ਬੰਪਰ ਭਰਤੀ ਹੈ। ਤਾਂ ਆਪਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਰੀਆਂ ਪੋਸਟਾਂ ਸਾਂਝੀਆਂ ਕਰਦੇ ਹਾਂ ਜੋ ਛਪੰਜਾ ਤਰ੍ਹਾਂ ਦੀਆਂ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਸਭ ਤੋਂ ਪਹਿਲਾਂ medical superintendent, scientist D, scientist C, J R staff surgeon dental, staff surgeon dental, medical officer casualty, staff nurse C S S D assistant, sanitary inspector, senior yoga instructor, junior medical record officer, pharmacist C S S D, supervisor medical lab technologist। ਤਾਂ ਮੈਡੀਕਲ ਲੈਬ ਟੈਕਨੋਲੋਜੀ ਦੀਆਂ ਵੱਖ-ਵੱਖ ਵਿਭਾਗਾਂ ਦੇ ਵਿੱਚ ਇਹਨਾਂ ਨੂੰ ਜ਼ਰੂਰਤ ਹੈ। ਇਸੇ ਤਰ੍ਹਾਂ ਅੱਗੇ ਜਾ ਕੇ ਇਹਨਾਂ ਵੱਲੋਂ ਰਿਸਰਚ ਅਸਿਸਟੈਂਟ ਵੀ ਵੱਖ-ਵੱਖ ਵਿਭਾਗਾਂ ਦੇ ਵਿੱਚ ਚਾਹੀਦੇ ਆ, ਉਹਦੀਆਂ ਵੀ ਕਾਫੀ ਪੋਸਟਾਂ ਜਾਰੀ ਹੋਈਆਂ। ਤਾਂ ਇਸੇ ਤਰ੍ਹਾਂ ਹੀ ਇਹਨਾਂ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਬਹੁਤ ਵੱਡੀ ਭਰਤੀ ਓਪਨ ਕੀਤੀ ਗਈ ਹੈ। ਦੇਖ ਸਕਦੇ ਹੋ ਸਕਰੀਨ ਤੇ, ਲੈਬ ਅਟੈਂਡੈਂਟ ਦੀਆਂ ਪੋਸਟਾਂ ਵੀ ਜਾਰੀ ਹੋਈਆਂ, ਫਾਰਮਾਸਿਸਟ ਦੀਆਂ ਪੋਸਟਾਂ ਵੀ ਜਾਰੀ ਹੋਈਆਂ, ਸਟੋਰ ਕੀਪਰ ਹੈ, ਕਲਰਕ ਹੈ, ਸਿਕਿਉਰਿਟੀ ਆਫੀਸਰ ਹੈ। ਭਾਵ ਇਸ ਤਰ੍ਹਾਂ ਦੀ ਕੋਈ ਪੋਸਟ ਨਹੀਂ ਹੈ ਜਿਹੜੀ ਇਹਨਾਂ ਪੋਸਟਾਂ ਦੇ ਵਿੱਚ ਨਾ ਹੋਵੇ। ਮੈਡੀਕਲ ਲਾਈਨ ਦੀਆਂ ਤਾਂ ਲਗਭਗ ਸਾਰੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਤਾਂ ਬਹੁਤ ਵੱਡਾ ਮੌਕਾ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਹੈ ਤਾਂ ਇਹ ਸੈਂਟਰ ਲੈਵਲ ਦੀਆਂ ਪੋਸਟਾਂ, ਪਰ ਪੰਜਾਬ ਦੇ ਉਮੀਦਵਾਰ ਥੋੜ੍ਹੇ ਘੱਟ ਹੀ ਇੰਟਰਸਟਿਡ ਹੁੰਦੇ ਇਹਨਾਂ ਪੋਸਟਾਂ ਦੇ ਲਈ, ਪਰ ਮੌਕਾ ਬਹੁਤ ਵਧੀਆ, ਬਹੁਤ ਵੱਡੀ ਭਰਤੀ ਹੈ ਜੋ ਜਾਰੀ ਹੋਈ ਹੈ। ਤਾਂ ਇਹਦੇ ਲਈ ਪੋਸਟਿੰਗ ਤੁਹਾਡੀ ਨਵੀਂ ਦਿੱਲੀ ਜਾਂ ਗੋਆ ਦੇ ਵਿਖੇ ਹੋ ਸਕਦੀ ਹੈ, ਇਹਨਾਂ ਵੱਲੋਂ ਲਿਖੀ ਗਈ ਹੈ। ਪੋਸਟਿੰਗ ਸਥਾਨ ਨਵੀਂ ਦਿੱਲੀ ਤੇ ਗੋਆ ਹੀ ਲਿਖਿਆ ਗਿਆ ਇਹਨਾਂ ਵੱਲੋਂ। ਤਾਂ ਬਹੁਤ ਵੱਡਾ ਮੌਕਾ ਹੈ, ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਜੋ ਨੋਟੀਫਿਕੇਸ਼ਨ ਹੈ ਜੀ, All India Institute of Ayurveda A I I A ਵੱਲੋਂ ਜਾਰੀ ਹੋਇਆ। ਤਾਂ ਇਹਨਾਂ ਪੋਸਟਾਂ ਨੂੰ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀਆਂ ਦੋ ਵੈਬਸਾਈਟਸ ਦਿੱਤੀਆਂ ਹੋਈਆਂ, ਉਹਨਾਂ ਤੇ ਜਾ ਕੇ ਤੁਸੀਂ ਪੋਸਟਾਂ ਦੇ ਲਈ ਹਰ ਤਰ੍ਹਾਂ ਦੀ ਕੁਆਲੀਫਿਕੇਸ਼ਨ, ਪੋਸਟਾਂ ਦੇ ਲਈ ਕੀ ਰਹਿਣ ਵਾਲੀ ਹੈ, ਐਕਸਪੀਰੀਅੰਸ ਹੈ, ਕੋਈ ਪਰਫਾਰਮਾ ਹੈ, ਟਰਮ ਐਂਡ ਕੰਡੀਸ਼ਨਸ ਹੈ, ਸਾਰੀਆਂ ਇਹਨਾਂ ਦੀ ਵੈਬਸਾਈਟ ਤੇ ਦਿੱਤੀਆਂ ਹੋਈਆਂ। ਵੈਬਸਾਈਟ ਹੈ ਜੀ A I I A dot G O V dot in, ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਤੇ ਅੱਗੇ ਇੱਕ ਹੋਰ ਵੈਬਸਾਈਟ ਹੈ ਜੀ A I I A recruitment dot O R G, ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਕੱਤੀ ਜਨਵਰੀ ਆਖਰੀ ਮਿਤੀ ਹੈ। ਇਸ ਤੋਂ ਵਧੀਆ ਮੌਕਾ ਨਹੀਂ ਹੋ ਸਕਦਾ ਜੀ। ਕੱਲੀ ਕੱਲੀ ਪੋਸਟ ਚੈੱਕ ਕਰੋ। ਮੈਡੀਕਲ ਲਾਈਨ ਵਾਲੇ ਜੋ ਸਟੂਡੈਂਟ ਹੈ, ਵਿਦਿਆਰਥੀ ਆ, ਉਮੀਦਵਾਰ ਆ, ਉਹ ਜ਼ਰੂਰ ਇਸ ਨੋਟੀਫਿਕੇਸ਼ਨ ਨੂੰ ਇੱਕ ਵਾਰੀ ਰੀਡ ਕਰਨ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉੱਥੇ ਵੀ ਦਵਾਂਗੇ, ਤੇ ਜੇਕਰ ਤੁਹਾਨੂੰ ਪਰਸਨਲੀ ਚਾਹੀਦਾ, ਸਾਨੂੰ WhatsApp ਕਰ ਸਕਦੇ ਹੋ ਸਾਡੇ ਨੰਬਰ ਤੇ, ਅਸੀਂ ਤੁਹਾਨੂੰ WhatsApp ਤੇ ਵੀ ਭੇਜ ਦਾਂਗੇ। ਤਾਂ ਬਹੁਤ ਵਧੀਆ ਮੌਕਾ ਜੀ, ਸੰਬੰਧਿਤ ਕੈਂਡੀਡੇਟ ਜ਼ਰੂਰ ਨੋਟ ਕਰਨ। ਧੰਨਵਾਦ ਜੀ।